ਅਸੀਂ ਆਪਣੇ ਸ਼ਹਿਰ ਸਰਹੰਦ ਵਿਖੇ ਆਮ ਆਦਮੀ ਪਾਰਟੀ ਦੇ ਦਫ਼ਤਰ ਵਿੱਚ 107 ਲੋੜਵੰਦ ਪਰਿਵਾਰ ਜਿਹੜੇ ਸਰਹੰਦ ਸਾਰੇ ਸ਼ਹਿਰ ਦੇ, ਚਾਹੇ ਉਹ ਬਾੜਾ ਹੈ, ਚਾਹੇ ਤਲਾਣੀ ਹੈ, ਜਿਹੜੀਆਂ ਸਾਡੇ ਵਲੰਟੀਅਰ ਸਾਹਿਬਾਨਾਂ ਨੇ ਐਪਲੀਕੇਸ਼ਨਾਂ ਲਈਆਂ ਔਰ ਅਸੀਂ ਧੰਨਵਾਦ ਕਰਦੇ ਹਾਂ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਕਿ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਇਹ ਜਿਹੜਾ ਪੈਸਾ ਹੈ, ਸਾਡੇ ਲੋੜਵੰਦ ਪਰਿਵਾਰ ਹੈ, ਉਹਨਾਂ ਦੇ ਖਾਤੇ 'ਚ ਚਲਾ ਗਿਆ। ਅੱਜ ਅਸੀਂ ਇਹਨਾਂ ਨੂੰ ਸਾਰਿਆਂ ਨੂੰ ਬੁਲਾ ਕੇ ਖੁਸ਼ੀ ਦੇ ਮਕਾਮ ਦੇ ਵਿੱਚ ਸੈਂਕਸ਼ਨ ਲੈਟਰ ਜਿਹੜੇ ਸੈਂਕਸ਼ਨ ਹੋਏ ਨੇ, ਉਹ ਉਹਨਾਂ ਨੂੰ ਦਿੱਤੇ ਨੇ। ਇਹਨਾਂ ਦੇ ਅਕਾਊਂਟ 'ਚ ਪੈਸਾ ਆ ਗਿਆ ਔਰ ਹੋਰ ਵੀ ਜਿਹੜੀਆਂ ਸੁਵਿਧਾਵਾਂ ਜੋ ਇਹਨਾਂ ਨੂੰ ਲੋੜੀਂਦੀਆਂ ਨੇ, ਚਾਹੇ ਉਹ ਕਿਸੇ ਦੇ ਟਾਇਲਟਸ ਬਣਨ ਵਾਲਾ ਹੋਵੇ, ਮੈਂ ਇਹਨਾਂ ਨੂੰ ਕਿਹਾ ਕਿ ਤੁਸੀਂ ਸਾਡਾ ਪਰਿਵਾਰ ਹੋ। ਇਹ ਅੱਜ ਜੇ ਮੈਂ MLA, ਸਾਡੇ MC ਸਾਹਿਬਾਨ ਨੇ, ਤਾਂ ਇਹਨਾਂ ਦੀ ਬਦੌਲਤ ਹੈ, ਇਹਨਾਂ ਦੀ ਵੋਟ ਦੇ ਬਦੌਲਤ ਹੈ। ਅਸੀਂ ਇਹਨਾਂ ਨੂੰ ਕੋਈ ਵੀ ਕਮੀ ਨਹੀਂ ਰਹਿਣ ਦੇਵਾਂਗੇ, ਚਾਹੇ ਕੋਈ ਗਲੀ ਨਾਲੀ ਬਣਨ ਵਾਲੀ ਹੋਵੇ, ਕੋਈ ਸ਼ੈੱਡ ਬਣਨ ਵਾਲਾ ਹੋਵੇ, ਸਾਰੀਆਂ ਸਹੂਲਤਾਂ ਲਈ ਜ਼ਿੰਮੇਵਾਰ ਸਾਡੀ ਆਮ ਆਦਮੀ ਪਾਰਟੀ ਸਰਕਾਰ। ਇਹਨਾਂ ਨੇ ਬੜੇ ਚਾਵਾਂ ਨਾਲ ਬਣਾਈ ਹੈ। ਔਰ ਮੈਂ ਇਹਨਾਂ ਨੂੰ ਇਹ ਵੀ ਕਹਿਣਾ ਚਾਹੁੰਦਾ ਕਿ ਤੁਹਾਡੀ ਸਰਕਾਰ ਹੈ, ਤੁਹਾਡੇ ਤੋਂ ਕੋਈ ਰੁਪਈਆ ਨਹੀਂ ਮੰਗ ਸਕਦਾ। ਇਹ ਇਮਾਨਦਾਰ ਸਰਕਾਰ ਹੈ ਔਰ ਇਹ ਜਿਹੜੇ ਪੈਸੇ ਕੋਈ ਕਿਸੇ ਨੇ ਚਵਾਨੀ ਵੀ ਨਹੀਂ ਲਈ, ਕੋਈ ਅਫਸਰ ਨਹੀਂ ਲੈ ਸਕਦਾ। ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, CM ਸਾਹਿਬ ਬੈਠੇ ਆ ਸਾਡੇ ਤੇ ਬਹੁਤ ਖੁਸ਼ ਨੇ ਸਾਰੇ ਪਰਿਵਾਰ। ਇਹ ਸਾਡਾ ਫਰਜ਼ ਬਣਦਾ ਸੀ, ਜਦੋਂ ਸਾਨੂੰ ਇਹਨਾਂ ਨੇ ਜ਼ਿੰਮੇਵਾਰੀ ਦਿੱਤੀ ਹੈ ਕਿ ਅਸੀਂ ਇਹਨਾਂ ਦੇ ਜਿਹੜੇ ਲੋੜਾਂ ਨੇ ਉਹ ਪੂਰੀਆਂ ਕਰੀਏ। ਔਰ ਇਹ ਸ਼ਹੀਦਾਂ ਦੀ ਧਰਤੀ, ਧੰਨ ਧੰਨ ਬਾਬਾ ਜ਼ੋਰਾਵਰ, ਧੰਨ ਧੰਨ ਬਾਬਾ ਫਤਿਹ ਸਿੰਘ ਤੇ ਧੰਨ ਧੰਨ ਮਾਤਾ ਗੁਜਰ ਕੌਰ ਦੀ ਇਹ ਮਹਾਨ ਸ਼ਹਾਦਤ ਵਾਲੀ ਧਰਤੀ।